ਅਗਰ ਫੇਰ ਉਹਦਾ ਗੀਤ ਰੀਲ ਦਵਾਇਆ ਜੀ ਅੱਜ ਐਪੈਚ ਤੇ ਕੁਝ ਘੰਟਿਆਂ ਦੇ ਵਿੱਚ ਹੀ ਮਿਲੀਆਂ ਨੇ ਜਿਹੜੇ ਵੀ ਉਹ ਕਾਊਸ ਕਰ ਲੈਣੇ ਕੀ ਹੋਊਗਾ ਮਿਲਖਨ ਖੁਸ਼ੀ ਹੁੰਦੀ ਹੈ ਔਰ ਉਹਦੀ ਜਾਣ ਤੋਂ ਬਾਅਦ ਜਦੋਂ ਉਹਦਾ ਗੀਤ ਰੀਲ ਹੁੰਦਾ ਤਾਂ ਉਹਦੀ ਮਜੂਦਗੀ ਦਾ ਅਹਿਸਾਸ ਆ ਵੀ ਹੋਣ ਲੱਗ ਜਾਂਦਾ ਹੈ ਮਨ ਨੂੰ ਸਕੂਨ ਵੀ ਮਿਲਦਾ ਹੈ ਉਦਾਸੀ ਵੀ ਆਉਂਦੀ ਹੈ ਵਿਕਾਸ ਅਜੋ ਆਪ ਹੁੰਦਾ ਤਾਂ ਇਸ ਖੁਸ਼ੀ ਨੇ ਹੋਰ ਵੀ ਦੁਨਾ ਤੀਣਾ ਹੋਣਾ ਸੀ ਜੋ ਕਾਲਪੁਰਖ ਦੀ ਖੁਸ਼ੀ ਹੈ ਠੀਕ ਹੈ ਉਹਦੀ ਕਲਾ ਜਿਹੜੀ ਹੈ ਹਮੇਸ਼ਾ ਦਰਸ਼ਕਾਂ ਦੇ ਸਿਰ ਚੜ ਕੇ ਬੋਲਦੀ ਰਹੂਗੀ ਹਮੇਸ਼ਾ ਨਾਲ ਇਹ ਗੀਤ ਤਾਂ ਇਨਾ ਵੱਡਾ ਹੈ ਕਿਉਂਕਿ ਉਹਦੀ ਵੀਡੀਓ ਵੀ ਸਾਰੀ ਓਰੀਜਨਲ ਉਹਦੇ ਆਪਣੇ ਹੱਥਾਂ ਦੀ ਬਣੀ ਹੋਈ ਹੈ ਸੱਚ ਪੁੱਛੋ ਤਾਂ ਮੈਂ ਉਹਦਾ ਗੀਤ ਆਉਣ ਤੇ ਉਦਾਸ ਹੁੰਦਾ ਹੁੰਦਾ ਉਹਦੇ ਹਾਂ ਜਿਨਨੇ ਉਹਨਾਂ ਚਾਹਣ ਵਾਲੇ ਨੇ ਉਹ ਬੇਸਬਰੀ ਨਾਲ ਉਜੀ ਕਰਦੇ ਆ ਬਸ ਮੇਰੇ ਵੱਨ ਚ ਇੰਨਾ ਕ ਸਕੂਨ ਹੁੰਦਾ ਵੀ ਉਹਦੇ ਚਾਹਣ ਵਾਲਿਆਂ ਨੂੰ ਅੱਜ ਫਰਾਕ ਮਿਲ ਗਈ ਕਿਉਂਕਿ ਐ ਉਹਨਾਂ ਨੂੰ ਉਹ ਉਹ ਮੇਰੇ ਨਾਲ ਵੀ ਜ਼ਿਆਦਾ ਕਰਦੇ ਨੇ ਹਣਾ ਪਰੰਤੂ ਮੇਰਾ ਉਹਨੂੰ ਦੇਖ ਕੇ ਉਹਦੀ ਫੁਟੇਜ ਨੂੰ ਦੇਖ ਕੇ ਉਹਨੂੰ ਹੱਸਦੇ ਗਾਉਂਦੇ ਨੂੰ ਦੇਖ ਕੇ ਥੋੜਾ ਜਿਹਾ ਪਿੱਛੇ ਵੱਲ ਚਲਾ ਜਾਣਾ ਫਿਰ ਆਪਦੇ 2-4 ਦਿਨਾਂ ਚ ਹੌਲੀ-ਹੌਲੀ ਮਨ ਨੂੰ ਸਮਝਾ ਲਈਦਾ ਆ ਦਾ ਚਿਕਨ ਬਹੁਤ ਬੇਸਬਰ ਨਾਲ ਇੰਤਜ਼ਾਰ ਰਹੀਦੀ ਸਿੱਧੂ ਦੇ ਜੋ ਫੈਨ ਨੇ ਉਹਨਾਂ ਨੂੰ ਚਾਉਣ ਵਾਲੇ ਨੇ ਜਿਵੇਂ ਹੁਣ ਕੁਝ ਘੰਟੇ ਦੇ ਵਿੱਚ ਹੀ ਇੰਨੇ ਗਾਵਾ ਵਿਊ ਹੋ ਚੁੱਕੇ ਨੇ ਜਿਵੇਂ ਜਿਵੇਂ ਇਹ ਦੋਸਤ ਨਹੀਂ ਚੱਲਦੇ ਆ ਹਾਂ ਇਹ ਤਾਂ ਹੈਵੀ ਸੀ ਇੱਕ ਹਫਤਾ ਹੋ ਗਿਆ ਮੈਂ ਮੇਰੇ ਫੋਨ ਨਾਲ ਜਿਹੜੇ ਪੂਰੇ ਜਮਾ ਇੰਨਾ ਬਿਜ਼ੀ ਹੋਏ ਪਏ ਨੇ ਵੀ ਮੈਂ ਰਿਪਲਾਈ ਨਹੀਂ ਕਰ ਪਾਉਂਦਾ ਲੋਕਾਂ ਦਾ ਕਿ ਇੰਨੀ ਉਤਸੁਕਤਾ ਸੀ ਕਿਹੜਾ ਸੌਂਗ ਆ ਰਿਹਾ ਜੀ ਮੰਨ ਲਓ ਉਹਨਾਂ ਨੂੰ ਇਹ ਹੁੰਦਾ ਵੀ ਪਤਾ ਲੱਗ ਜੇ ਮੜਾ ਵੀ ਫਲਾਨਾ ਹੋ ਸਕਦਾ ਜਾਂ ਐ ਹੋ ਸਕਦਾ ਬੜਾ ਬੇਸਬਰੀ ਸੀ ਯੂਥ ਦੇ ਵਿੱਚ ਹੁਣ ਤਾਂ ਯੂਥ ਤਾਂ ਕੀ ਹੁਣ ਤਾਂ ਉਹਨੂੰ ਮੈਚੁਰ ਵਰਗ ਵੀ ਸਾਰੇ ਮੇਰੀ ਇਸ ਗਰੁੱਪ ਦੇ ਵੀ ਸਾਰੇ ਲੋਕ ਸੁਣਨਾ ਚਾਹੁੰਦੇ ਆ ਵੀ ਉਹ ਦੁਬਾਰੇ ਫੇਰ ਤੋਂ ਆ ਗਏ ਹਨਾ ਤਾ ਕਈ ਲੋਕ ਨਿੱਕੇ ਨੂੰ ਲੈ ਕੇ ਵੀ ਇਦਾਂ ਦੀ ਕਿਆਸ ਕਰਦੇ ਆ ਜੀ ਦੇਖੋ ਜੀ ਇਹ ਤਾਂ 500 ਦਾ ਜੇ ਕਰ ਦੂ ਹਾਂ ਇਦਾਂ ਕਰਕੇ ਲੋਕ ਸੋਚ ਰਹੇ ਆ ਇਸ ਤਰ੍ਹਾਂ ਤਾਂ ਚਲੋ ਪਰਮਾਤਮਾ ਕਰੇ ਉਹਨਾਂ ਦੀਆਂ ਦੁਆਵਾਂ ਨੂੰ ਪੂਰ ਕਰੇ ਕਿਤਰੀ ਹੋਵੇ ਜਿਵੇਂ ਸੋਸ਼ਲ ਮੀਡੀਆ ਤੇ ਤੁਹਾਨੂੰ ਵੀ ਅਪੀਲਾ ਕਰਦੇ ਨੇ ਸਿੱਧੂ ਦੇ ਜਿਹੜੇ ਫੈਨ ਨੇ ਵੀ ਬਾਪੂ ਜਲਦੀ ਗੀਤ ਲੈ ਕੇ ਆਓ ਜਦੋਂ ਅਟੈਚ ਗੀਤ ਆ ਗਿਆ ਹੁਣ ਅੱਜ ਤਾਂ ਵਧੀਆ ਜਿਹੜੇ ਉਹਨੂੰ ਵਿਰੋਧ ਮਿਲਦੇ ਨੇ ਦੇਖ ਰਹੇ ਨੇ ਲੋਕ ਆਉਣ ਵਾਲੇ ਫੰਦੇ ਦੇ ਵਿੱਚ ਹੋਰ ਕਿਹੜੇ ਕਿਹੜੇ ਇਹੋ ਜਿਹੇ ਗੀਤ ਨੇ ਜਿਹੜੇ ਸਿੰਧੂ ਦੇ ਲੋਕਾਂ ਨੂੰ ਚਿਹਰੀ ਵਿੱਚ ਆਉਣਗੇ। ਅ ਬੇਟਾ ਆਉਣ ਨਾਲੇ ਕਾਫੀ Song ਸਾਡੇ ਕੋਲੇ ਪੈਂਡਿੰਗ ਨੇ। ਕਾਫੀ ਤਿਆਰ ਵੀ ਪਏ ਨੇ। ਕੁਝ ਥੋੜੇ-ਬਹੁਤੇ 19 ਕੀ ਦੇ ਮਾਣਾ ਮੁਤਾ ਕਰਨ ਵਾਲੇ ਵੀ ਨੇ। ਪਰ ਅਪਰੰਤੋ ਹਲੇ ਮੈਟਰ ਬਹੁਤ ਪਿਆ ਆਪਣਾ। ਮੈਂ ਇਹ ਕਹਿ ਸਕਦਾ ਮੈਂ ਦਰਸ਼ਕਾਂ ਨੂੰ ਤੁਹਾਡੇ ਮਾਧਿਅਮ ਦੇ ਨਾਲ ਇੰਨੀ ਗੱਲ ਕਹਿ ਸਕਦਾ ਵੀ ਸਿੱਧੂ ਦੀ ਕਮੀ ਜ਼ਰੂਰ ਹੈ। ਪਰ ਇੰਨੀ ਵੀ ਜ਼ਿਆਦਾ ਨਹੀਂ। ਕੇ ਵਿਰੋਧੀ ਸਾਹ ਚੱਕ ਜਾਣ ਉਹ ਕਰ ਆਪਣੀ ਮਜ਼ਦੂਰੀ ਦਾ ਅਹਿਸਾਸ ਹਮੇਸ਼ਾ ਕਰਵਾਉਂਦਾ